ਅੱਜ ਇਤਿਹਾਸਿਕ ਕਹਾਣੀਆਂ ਨਾਲ ਭੈਣ ਭਰਾ ਦਾ ਪਿਆਰ ਅਤੇ ਭੈਣਾਂ ਲਈ ਰੱਖਿਆ ਦਾ ਤਿਉਹਾਰ ਹੈ। ਰੱਖੜੀ ਦੇ ਤਿਉਹਾਰ ਨੂੰ ਅੱਜ ਵੀ ਕੁਝ ਇਲਾਕਿਆਂ 'ਚ ਪੌਂਚਿਆਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਮਤਲਬ ਕਿ ਪੌਂਚੀ ਤੇ ਬੰਨਿਆ ਜਾਣ ਵਾਲਾ ਧਾਗਾ, ਡੋਰੀ ਜਾਂ ਹੋਰ। ਪੌਂਚੇ ਵੀ ਸਾਡੇ ਰੀਤੀ ਰਿਵਾਜਾਂ ਦਾ ਹਿੱਸਾ ਹੈ, ਜਿਵੇਂ ਕਿ ਵਿਆਹ ਵਾਲੇ ਗਾਨੇ ਵੀ ਰੱਖੜੀ ਦਾ ਹੀ ਇੱਕ ਰੂਪ ਨੇ ਅਤੇ ਇਹ ਤਿਉਹਾਰ ਸਾਉਣ ਦੇ ਮਹੀਨੇ ਦੇ ਵਿੱਚ ਹੀ ਮਨਾਇਆ ਜਾਂਦਾ ਹੈ। ਅਤੇ ਕਿਉਂ ਸਾਉਣ ਦੇ ਮਹੀਨੇ ਦੇ ਵਿੱਚ ਹੀ ਇਹ ਤਿਉਹਾਰ ਮਨਾਇਆ ਜਾਂਦਾ ਹੈ, ਇਸ ਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਲੋਕਾਂ ਕੋਲ ਕੰਮ ਧੰਦਿਆਂ ਵਿੱਚੋਂ ਵਿਹਲ ਨਹੀਂ ਹੁੰਦੀ ਸੀ ਅਤੇ ਆਵਾਜਾਈ ਦੇ ਸਾਧਨਾਂ ਦੀ ਘਾਟ ਸੀ, ਜਿਸ ਦੇ ਚਲਦਿਆਂ ਵਿਆਹੀਆਂ ਔਰਤਾਂ ਆਪਣੇ ਪੇਕੇ ਘਰ ਲੰਮੇ ਸਮੇਂ ਬਾਅਦ ਹੀ ਆਉਂਦੀਆਂ ਸੀ ਅਤੇ ਇਸ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ ਵੀ ਕੁੜੀਆਂ ਦੇ ਵੱਲੋਂ ਮਨਾਇਆ ਜਾਂਦਾ ਹੈ, ਜਿਸ ਦੇ ਚਲਦਿਆਂ ਵਿਆਹੀਆਂ ਔਰਤਾਂ ਲੰਮੇ ਸਮੇਂ ਬਾਅਦ ਤੀਆਂ ਦਾ ਤਿਉਹਾਰ ਮਨਾਉਣ ਉਹ ਰੋਣ ਦੀਆਂ ਆਵਾਜ਼ਾਂ ਜੰਗਲ ਦੇ